ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਉਸ ਮਹਾਨ ਹਸਤੀ ਦੀ ਗੱਲ ਕਰਾਂਗੇ ਜਿਨ੍ਹਾਂ ਦਾ ਪਵਿੱਤਰ ਨਾਮ ਲੈਂਦਿਆਂ ਹੀ ਜੀਵ ਦੇ ਅਰਬਾਂ ਖਰਬਾਂ ਵੱਡੇ ਵੱਡੇ ਅਪਰਾਧ ਆਪਣੇ ਆਪ ਹੀ ਕੱਟੇ ਜਾਂਦੇ ਨੇ। ਐਨੀ ਉਹਨਾਂ ਦੀ ਬੰਦਗੀ ਸੀ, ਐਨਾ ਉੱਚਾ ਸੁੱਚਾ ਉਹਨਾਂ ਦਾ ਜੀਵਨ ਸੀ, ਐਡੇ ਵੱਡੇ ਉਹਨਾਂ ਦੇ ਪਰੋਪਕਾਰ ਸੀ, ਐਨਾ ਉਹਨਾਂ ਨੂੰ ਗੁਰੂ ਸਾਹਿਬ ਨਾਲ ਪਿਆਰ ਸੀ, ਐਨੀ ਉਹਨਾਂ ਦੇ ਵਿੱਚ ਤਾਕਤ ਸੀ। ਉਹਨਾਂ ਦਾ ਨਾਮ ਲੈਂਦੇ ਹੀ ਅਰਬਾਂ ਖਰਬਾਂ ਵੱਡੇ ਵੱਡੇ ਅਪਰਾਧ ਕੱਟੇ ਜਾਂਦੇ ਨੇ। ਧੰਨ ਬਾਬਾ ਕਰਮ ਸਿੰਘ ਜੀ ਮਹਾਰਾਜ ਹੋਤੀ ਮਰਦਾਨ ਵਾਲੇ। ਸਿੱਖ ਧਰਮ ਦੇ ਵਿੱਚ ਕੋਈ ਅਭਾਗਾ ਹੀ ਪੁਰਸ਼ ਹੋਵੇਗਾ ਜਿਹੜਾ ਆਪਣੇ ਐਸੇ ਮਹਾਪੁਰਸ਼ ਗੁਰੂ ਦੇ ਪਿਆਰਿਆਂ ਨੂੰ ਜਿਹੜਾ ਭੁੱਲ ਜਾਂਦਾ ਹੈ। ਨਹੀਂ ਤਾਂ ਜਿਹੜੇ ਪਿਆਰ ਵਾਲੇ ਨੇ, ਉਹ ਹਮੇਸ਼ਾ ਆਪਣੇ ਹਿਰਦੇ 'ਚ ਆਪਣੇ ਪੁਰਖਿਆਂ ਦਾ, ਬੰਦਗੀ ਵਾਲੇ ਮਹਾਂਪੁਰਸ਼ਾਂ ਦਾ, ਹਮੇਸ਼ਾ ਉਹਨਾਂ ਦਾ ਸਤਿਕਾਰ ਹਿਰਦੇ 'ਚ ਬਰਕਰਾਰ ਰੱਖਦੇ ਨੇ, ਪਿਆਰ ਵਾਲੇ ਨੇ ਜਿਹੜੇ। ਤੁਹਾਨੂੰ ਭਲੀ ਪ੍ਰਕਾਰ ਪਿਆਰਿਓ ਪਤਾ ਹੀ ਹੈ, ਬਾਬਾ ਕਰਮ ਸਿੰਘ ਮਹਾਰਾਜ ਜੀ ਫੌਜ ਦੇ ਵਿੱਚ ਜੌਬ ਕਰਦੇ ਸਨ ਤੇ ਜਦੋਂ ਜੌਬ ਤੋਂ ਉਹਨਾਂ ਨੂੰ ਕੁਝ ਸਮਾਂ ਵਿਹਲੇ ਹੁੰਦੇ ਸਨ, ਫ੍ਰੀ ਹੁੰਦੇ ਸਨ, ਤੇ ਬਾਹਰ ਨਦੀਓਂ ਪਾਰ ਜਾ ਕੇ ਬੈਠ ਜਾਂਦੇ ਸਨ। ਵਾਹਿਗੁਰੂ, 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 ਅਕਾਲ ਪੁਰਖ ਜੀ ਦਾ ਸਿਮਰਨ ਕਰਦੇ ਸਨ, ਨਿਤਨੇਮ ਕਰਦੇ ਸਨ, ਬੰਦਗੀ ਕਰਦੇ ਸਨ। ਨਦੀਓਂ ਪਾਰ ਇੱਕ ਨਜੀਬ ਖਾਨ ਨਾਮ ਦੇ ਪਠਾਨ ਦਾ ਨਾ ਖੇਤ ਸੀ। ਉਹ ਖੇਤ ਦੇ ਵਿੱਚ ਮਹਾਂਪੁਰਸ਼ ਜਾ ਕੇ ਨਾ ਸਮਾਧਿਸਥ ਹੁੰਦੇ ਸਨ, ਧਿਆਨ ਵਿੱਚ ਮਗਨ ਹੋ ਜਾਂਦੇ ਸਨ। ਜਿਹੜਾ ਨਜੀਬ ਖਾਨ ਸੀ ਨਾ ਕਿਸਾਨ, ਉਹਦਾ ਵੀ ਬੜਾ ਪਿਆਰ ਪੈ ਗਿਆ ਸੀ ਬਾਬਾ ਕਰਮ ਸਿੰਘ ਜੀ ਮਹਾਰਾਜ ਨਾਲ, ਕਿਉਂਕਿ ਉਹਨੂੰ ਪਤਾ ਸੀ ਕਿ ਇਹ ਜਿਹੜਾ ਫੌਜੀ ਕਰਮ ਸਿੰਘ ਹੈ, ਇਹ ਰੱਬ ਦਾ ਆਸ਼ਿਕ ਲੱਗਦਾ ਹੈ, ਇਹ ਰੱਬ ਦਾ ਕੋਈ ਪਿਆਰਾ ਹੈ। ਉਹ ਬੜਾ ਅਦਬ ਕਰਦਾ ਸੀ ਮਹਾਂਪੁਰਸ਼ਾਂ ਦਾ। ਮਹਾਂਪੁਰਸ਼ ਵੀ ਬੜੇ ਪਿਆਰ ਨਾਲ ਉਹਨੂੰ ਮਿਲਦੇ ਵਰਤਦੇ ਸਨ ਤੇ ਉਹਦੇ ਮਨ 'ਚ ਇੰਨਾ ਅਦਬ ਸੀ ਮਹਾਂਪੁਰਸ਼ਾਂ ਵਾਸਤੇ ਕਿ ਜਦੋਂ ਬਾਬਾ ਕਰਮ ਸਿੰਘ ਮਹਾਰਾਜ ਦਾ ਉੱਥੇ ਜਾਣ ਦਾ ਸਮਾਂ ਹੋ ਜਾਂਦਾ ਸੀ ਨਾ ਉਹਦੇ ਖੇਤ ਵਿੱਚ, ਇਹ ਉਹਨਾਂ ਦੇ ਜਾਣ ਤੋਂ ਪਹਿਲਾਂ ਹੀ ਰੇਤ ਦਾ ਆਸਣ ਬਣਾ ਦਿੰਦਾ ਸੀ, ਉਹਨੂੰ ਸੈੱਟ ਵੈਟ ਕਰ ਦਿੰਦਾ ਸੀ ਤੇ ਉੱਥੇ ਬੈਠ ਕੇ ਰੇਤ ਦੇ ਟਿੱਬੇ ਜਿਹੇ ਤੇ ਮਹਾਂਪੁਰਸ਼ ਫਿਰ ਧਿਆਨ ਮਗਨ ਸਿਮਰਨ ਦੇ ਵਿੱਚ ਲਵਲੀਨ ਹੋ ਜਾਂਦੇ ਸਨ। ਅੱਜ ਕੀ ਹੁੰਦਾ ਹੈ, ਸ਼ਾਮ ਦੇ ਵਕਤ ਮਹਾਰਾਜ ਜਾਂਦੇ ਨੇ ਨਦੀਓਂ ਪਾਰ ਨਜੀਬ ਖਾਨ ਦੇ ਖੇਤ ਦੇ ਵਿੱਚ।
ਜਾ ਕੇ ਆਪਣੇ ਆਸਣ ਦੇ ਉੱਤੇ ਵਾਹਿਗੁਰੂ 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 ਜਪਦੇ ਹੋਏ ਸੁਰਤੀ ਨੂੰ ਅੰਦਰ ਲੈ ਜਾਂਦੇ ਹਨ। ਸੁਰਤ ਐਸੀ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਲਵਲੀਨ ਹੁੰਦੀ ਹੈ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਉਹ ਅਵਸਥਾ ਦੇ ਵਿੱਚ ਚਲੇ ਜਾਂਦੇ। ਬਾਹਰ ਦੀ ਕੋਈ ਖਬਰ ਨਹੀਂ, ਸਰੀਰ ਵੀ ਭੁੱਲ ਜਾਂਦਾ ਹੈ, ਦੇਸ਼ ਕਾਲ ਵਸਤੂ ਭੁੱਲ ਜਾਂਦਾ। ਜਿਵੇਂ ਭਾਈ ਸਾਹਿਬ ਭਾਈ ਗੋਂਦਾ ਜੀ ਸਤਵੇਂ ਪਾਤਸ਼ਾਹ ਦੇ ਸਮੇਂ ਭਾਈ ਗੋਂਦਾ ਜੀ ਆਪਣੇ ਘਰ ਬੈਠੇ ਨੇ ਤੇ ਸਤਵੇਂ ਪਾਤਸ਼ਾਹ ਕੀਰਤਪੁਰ ਸਾਹਿਬ ਬੈਠੇ ਨੇ, ਤੇ ਭਾਈ ਗੋਂਦਾ ਜੀ ਨੇ ਆਪਣੀ ਸੁਰਤੀ ਦੇ ਵਿੱਚ ਐਸਾ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨੂੰ ਜੱਫਾ ਪਾਇਆ ਕਿ ਸੱਚੇ ਪਾਤਸ਼ਾਹ ਜੀ ਚਾਰ ਪਹਿਰ ਸਿੰਘਾਸਨ ਤੋਂ ਉੱਠੇ ਹੀ ਨਹੀਂ। ਮਹਾਰਾਜ ਵੀ ਸਮਾਧਿਸਟ ਰਹੇ, ਕੋਲ ਪ੍ਰਸ਼ਾਦੇ ਵਾਲਾ ਖੜਾ ਰਿਹਾ ਸਿੰਘ ਚਾਰ ਪਹਿਰ। ਤੇ ਜਦੋਂ ਭਾਈ ਗੋਂਦਾ ਜੀ ਧਿਆਨ ਚੋਂ ਉੱਠੇ ਤੇ ਫਿਰ ਮਹਾਰਾਜ ਦੀ ਇੱਧਰ ਸਮਾਧੀ ਖੁੱਲੀ ਸੀ। ਬਿਲਕੁਲ ਇਸੇ ਤਰ੍ਹਾਂ ਹੀ ਬਾਬਾ ਕਰਮ ਸਿੰਘ ਮਹਾਰਾਜ ਦਾ ਧਿਆਨ ਮਗਨ ਬੈਠੇ ਨੇ, ਪਤਾ ਹੀ ਨਹੀਂ ਕਿਹੜੇ ਵਾਹਿਗੁਰੂ ਦੇ ਰੰਗਾਂ ਦੇ ਵਿੱਚ ਉਹਦੇ ਚਰਨਾਂ ਦਾ ਰਸ ਪੀ ਰਹੇ ਨੇ। ਸਰੀਰ ਭੁੱਲਿਆ ਹੋਇਆ ਹੈ, ਦੇਸ਼ ਕਾਲ ਵਸਤੂ ਭੁੱਲ ਗਏ। ਹੁੰਦਾ ਕੀ ਹੈ ਪਿਆਰਿਓ, ਉਧਰ ਡਿਊਟੀ ਦਾ ਸਮਾਂ ਹੋ ਜਾਂਦਾ ਹੈ। ਮਹਾਂਪੁਰਸ਼ਾਂ ਦਾ ਰਾਤ ਦਾ ਡਿਊਟੀ ਦਾ ਸਮਾਂ ਹੁੰਦਾ ਸੀ, ਰਾਤ ਨੂੰ ਪਹਿਰਾ ਲਾਉਂਦੇ ਸਨ ਫੌਜ ਦੇ ਵਿੱਚ। ਤੇ ਇਧਰੋਂ ਸਰੀਰ ਭੁੱਲਿਆ ਹੋਇਆ ਹੈ, ਸੁਰਤ ਲਵਲੀਨ ਹੈ ਵਾਹਿਗੁਰੂ ਜੀ ਦੇ ਸਿਮਰਨ ਦੇ ਵਿੱਚ, ਵੱਖਰਾ ਹੀ ਰਸ ਪੀ ਰਹੀ ਹੈ। ਇਹ ਦੁਨੀਆ ਦੇ ਜਿਹੜੇ ਝੂਠੇ ਰਸ ਨੇ, ਉਹ ਸਭ ਰਸਾਂ ਤੋਂ ਮਹਾਨ ਰਸ ਹੈ ਜਿਹੜਾ ਨਾਮ ਮਹਾਰਸ ਪੀਓ। ਉੱਥੇ ਲਵਲੀਨ ਹੈ ਮਹਾਰਾਜ ਦੀ ਬਿਰਤੀ। ਡਿਊਟੀ ਦਾ ਸਮਾਂ ਹੋ ਗਿਆ। ਉਧਰ ਪਿਆਰਿਓ ਇੱਕ ਬਾਬਾ ਕਰਮ ਸਿੰਘ ਮਹਾਰਾਜ ਨਾਲ ਨਾ ਥੋੜੀ ਲਾਗਤਬਾਜੀ ਰੱਖਦਾ ਸੀ ਇੱਕ ਭਾਈ, ਈਰਖਾ ਕਰਦਾ ਹੁੰਦਾ ਸੀ। ਉਹਨੇ ਵੇਖਿਆ ਕਿ ਫੌਜੀ ਕਰਮ ਸਿੰਘ ਅੱਜ ਡਿਊਟੀ ਤੇ ਨਹੀਂ ਆਇਆ। ਜਾ ਕੇ ਵੱਡੇ ਅਫਸਰ ਕਰਨਲ ਕੋਲ ਜਾ ਕੇ ਇਹਨੇ ਸ਼ਿਕਾਇਤ ਕਰ ਦਿੱਤੀ। ਕਹਿੰਦਾ, ਸਾਹਿਬ, ਭਾਈ ਕਰਮ ਸਿੰਘ ਡਿਊਟੀ ਤੇ ਨਹੀਂ ਆਇਆ ਅੱਜ। ਉਹ ਜਿਹੜਾ ਅਫਸਰ ਸੀ ਕਰਨਲ, ਉਹ ਜਾ ਕੇ ਆਪਣੇ ਅਰਦਲੀ ਨੂੰ ਨਾਲ ਲਿਆ ਉਹਨੇ ਤੇ ਡਿਊਟੀ ਵਾਲੀ ਜਗ੍ਹਾ ਤੇ ਜਾ ਕੇ ਦੇਖਦਾ ਹੈ ਤੇ ਉੱਥੇ ਤਾਂ ਭਾਈ ਕਰਮ ਸਿੰਘ ਜੀ ਕਹਿੰਦਾ ਖੜੇ ਨੇ, ਡਿਊਟੀ ਤੇ ਤਾਇਨਾਤ ਨੇ, ਹੱਥ ਵਿੱਚ ਰਫਲ ਹੈ। ਅਫਸਰ ਨੇ ਉਹਨਾਂ ਕੋਲੋਂ ਸਾਈਨ ਵੀ ਕਰਾਏ ਤੇ ਵਾਪਸ ਆ ਗਿਆ ਅਫਸਰ ਆਪਣੇ ਅਰਦਲੀ ਦੇ ਸਮੇਤ। ਤੇ ਆਪਣੇ ਰੂਮ ਦੇ ਵਿੱਚ ਆ ਕੇ ਉਸ ਨੂੰ ਬੜਾ ਡਾਂਟਿਆ ਕਿ ਤੂੰ ਝੂਠ ਬੋਲਿਆ, ਫੌਜੀ ਕਰਮ ਸਿੰਘ ਤਾਂ ਉੱਥੇ ਖੜਾ।
ਡਿਊਟੀ ਦੇ ਰਿਹਾ। ਤੇ ਉਹ ਜਿਹੜਾ ਬੰਦਾ ਸੀ ਨਾ ਪਿਆਰਿਓ, ਦੂਜਾ ਫੌਜੀ, ਜਿਹੜਾ ਬਾਬਾ ਜੀ ਨਾਲ ਈਰਖਾ ਰੱਖਦਾ ਸੀ ਥੋੜ੍ਹੀ ਥੋੜ੍ਹੀ, ਉਹ ਕੀ ਕਰਦਾ, ਜਿੱਥੇ ਬਾਬਾ ਜੀ ਜਾ ਕੇ ਬਾਹਰ ਬੈਠਦੇ ਸਨ ਨਦੀਓਂ ਪਾਰ, ਉੱਥੇ ਜਾਂਦਾ। ਉੱਥੇ ਜਦੋਂ ਜਾਂਦਾ ਹੈ, ਹੈਰਾਨ ਹੋ ਜਾਂਦਾ ਕਿ ਅਫਸਰ ਝੂਠ ਬੋਲ ਰਿਹਾ ਸੀ। ਸਾਹਿਬ ਤਾਂ ਕਹਿ ਰਿਹਾ ਸੀ ਵੀ ਕਰਮ ਸਿੰਘ ਡਿਊਟੀ ਤੇ ਹੈ, ਪਰ ਇਹ ਤਾਂ ਇੱਥੇ ਬੈਠੇ ਨੇ, ਇਹ ਸਮਾਧੀ 'ਚ ਨੇ। ਫੇਰ ਭੱਜ ਕੇ ਜਾ ਕੇ ਉੱਥੇ ਵੇਖਦਾ, ਪਰ ਉਹਨੂੰ ਕੁਝ ਨਹੀਂ ਨਜ਼ਰ ਆਉਂਦਾ। ਉਹ ਫੇਰ ਸ਼ਿਕਾਇਤ ਲਾਉਂਦਾ ਜਾ ਕੇ ਕਿ ਸਾਹਿਬ, ਤੁਸੀਂ ਧਿਆਨ ਨਾਲ ਨਹੀਂ ਵੇਖਿਆ, ਫੌਜੀ ਕਰਮ ਸਿੰਘ ਤਾਂ ਅੱਜ ਡਿਊਟੀ ਤੇ ਆਇਆ ਹੀ ਨਹੀਂ। ਅੱਗੋਂ ਅਫਸਰ ਪੈ ਗਿਆ, ਕਹਿੰਦਾ ਮੈਂ ਚੰਗੀ ਤਰ੍ਹਾਂ ਚੈੱਕ ਕਰਕੇ ਆਇਆ, ਉਹਨੇ ਹੱਥ ਵਿੱਚ ਰਫਲ ਫੜੀ ਹੋਈ ਹੈ, ਵਰਦੀ ਪਹਿਨੀ ਹੋਈ ਹੈ, ਆਪਣੀ ਡਿਊਟੀ ਤੇ ਪੂਰਾ ਤਾਇਨਾਤ ਹੈ, ਮੈਂ ਉਹਦੇ ਸਾਈਨ ਵੀ ਲਏ ਨੇ। ਚਲੋ ਸਵੇਰਾ ਹੁੰਦਾ ਹੈ, ਇੱਧਰ ਬਾਬਾ ਕਰਮ ਸਿੰਘ ਮਹਾਰਾਜ ਜਦੋਂ ਧਿਆਨ ਚੋਂ ਉੱਠੇ, ਸਮਾਧੀ ਖੁੱਲ੍ਹੀ ਤੇ ਮਨ ਵਿੱਚ ਹੈਰਾਨ ਹੋ ਗਏ ਕਿ ਪਤਾ ਹੀ ਨਹੀਂ ਲੱਗਾ ਕਦੋਂ ਰਾਤ ਲੰਘ ਗਈ। ਤੇ ਸੋਚਣ ਲੱਗੇ ਕਿ ਮੈਂ ਤਾਂ ਅੱਜ ਬੜਾ ਮਾੜਾ ਕੰਮ ਕਰਤਾ ਕਿ ਅੱਜ ਮੈਂ ਡਿਊਟੀ ਤੇ ਨਹੀਂ ਪਹੁੰਚਿਆ ਟਾਈਮ ਸਿਰ, ਅੱਜ ਇੱਥੇ ਹੀ ਬੈਠਾ ਰਿਹਾ। ਤੇ ਬਾਬਾ ਕਰਮ ਸਿੰਘ ਮਹਾਰਾਜ ਜਾਂਦੇ ਨੇ ਉੱਠ ਕੇ ਸਾਹਿਬ ਦੇ ਕੋਲੇ। ਜਦੋਂ ਸਾਹਿਬ ਕੋਲ ਗਏ, ਜਾ ਕੇ ਕਿਹਾ, ਸਾਹਿਬ ਜੀ, ਅੱਜ ਬੜੀ ਵੱਡੀ ਮੇਰੇ ਕੋਲ ਗਲਤੀ ਹੋ ਗਈ, ਰਾਤ ਮੈਂ ਡਿਊਟੀ ਤੇ ਨਹੀਂ ਆ ਸਕਿਆ, ਮੈਨੂੰ ਮਾਫ ਕਰ ਦਿਓ। ਸਾਹਿਬ ਹੈਰਾਨ ਹੋ ਗਿਆ ਕਿ ਭਾਈ ਕਰਮ ਸਿਆਂ, ਤੁਸੀਂ ਡਿਊਟੀ ਤੇ ਸੀ ਰਾਤੀ, ਮੈਂ ਚੰਗੀ ਤਰ੍ਹਾਂ ਚੈੱਕ ਕੀਤਾ, ਤੁਸੀਂ ਆਪਣੀ ਵਰਦੀ ਸਮੇਤ ਰਾਈਫਲ ਸਮੇਤ ਖੜ੍ਹੇ ਸੀ, ਤਾਇਨਾਤ ਸੀ ਆਪਣੀ ਡਿਊਟੀ ਦੇ ਉੱਤੇ, ਮੈਂ ਤੁਹਾਡੇ ਆਹ ਦੇਖੋ ਸਿਗਨੇਚਰ ਵੀ ਲਏ ਨੇ। ਤੇ ਉੱਧਰੋਂ ਬਾਬਾ ਕਰਮ ਸਿੰਘ ਜੀ ਹੈਰਾਨ ਹੋਈ ਜਾ ਰਹੇ ਨੇ ਕਿ ਇਹ ਕੀ ਵਾਹਿਗੁਰੂ ਜੀ ਨੇ ਕਰਾਮਾਤ ਵਰਤਾਤੀ ਪ੍ਰਤਾਖੀ। ਸਾਈਨ ਵੀ ਵੇਖੇ, ਹੈਰਾਨ ਹੋ ਗਏ ਵੀ ਸਾਈਨ ਵੀ ਮੇਰੇ ਨੇ। ਫਿਰ ਬਾਬਾ ਕਰਮ ਸਿੰਘ ਜੀ ਨੇ ਨਜੀਬ ਖਾਨ ਨੂੰ ਬੁਲਾਇਆ, ਉਹ ਵੀ ਰਾਤ ਖੇਤ ਦੇ ਵਿੱਚ ਹੀ ਸੀ, ਲਾਗੇ ਸੁੱਤਾ ਪਿਆ ਸੀ। ਤੇ ਨਜੀਬ ਖਾਨ ਕਹਿੰਦਾ, ਸਾਹਿਬ, ਫੌਜੀ ਕਰਮ ਸਿੰਘ ਜੀ ਤਾਂ ਉੱਥੇ ਸਾਰੀ ਰਾਤ ਭਜਨ ਕਰਦੇ ਰਹੇ, ਇਹ ਤਾਂ ਸਮਾਧੀ 'ਚ ਬੈਠੇ ਸਨ, ਇਹਨਾਂ ਨੂੰ ਮੈਂ ਹਿਲਾਇਆ ਨਹੀਂ ਵੀ ਚਲੋ ਵਾਹਿਗੁਰੂ ਦੇ ਰੰਗ 'ਚ ਬੈਠੇ ਨੇ, ਇਹ ਤਾਂ ਸਾਰੀ ਰਾਤ ਉੱਥੇ ਹੀ ਸੀਗੇ, ਇਹ ਹੁਣੇ ਉੱਠ ਕੇ ਆਏ ਨੇ ਸਮਾਧੀ 'ਚੋਂ ਉਥਾਨ ਹੋ ਕੇ। ਸਾਹਿਬ ਵੀ ਹੈਰਾਨ ਹੋ ਗਿਆ ਕਿ ਹੈਰਾਨੀਜਨਕ ਗੱਲ ਹੈ, ਇਹ ਤਾਂ ਕੋਈ ਕਰਾਮਾਤ ਹੈ। ਫਿਰ ਬਾਬਾ ਕਰਮ ਸਿੰਘ ਮਹਾਰਾਜ ਮਨ 'ਚ ਉਹਨਾਂ ਨੇ ਪੱਕਾ ਕਰ ਲਿਆ ਫਿਰ ਬਾਬਾ ਕਰਮ ਸਿੰਘ ਜੀ ਨੂੰ ਪਤਾ ਲੱਗ ਗਿਆ, ਮਨ 'ਚ ਆ ਗਿਆ ਕਿ ਆਹ ਜਿਹੜੀ ਖੇਡ ਵਰਤਾਤੀ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ, ਵਾਹਿਗੁਰੂ ਜੀ ਆਪ ਆ ਗਏ ਨੇ। ਜਿਵੇਂ ਭਗਤ ਸੈਨ ਜੀ ਦੀ ਜਗ੍ਹਾ ਤੇ ਰਾਜੇ ਨੂੰ ਤੇਲ ਲਾਉਣ ਸੈਨ ਜੀ ਦਾ ਰੂਪ ਧਾਰ ਕੇ ਅਕਾਲ ਪੁਰਖ ਜੀ ਆ ਗਏ ਸਨ, ਵੀ ਇਸ ਤਰ੍ਹਾਂ ਵਾਹਿਗੁਰੂ ਨੇ ਮੇਰੀ ਪੈਜ ਰੱਖ ਲਈ ਅੱਜ। ਫਿਰ ਬਾਬਾ ਕਰਮ ਸਿੰਘ ਮਹਾਰਾਜ ਨੇ ਉੱਥੇ ਨੌਕਰੀ ਛੱਡਤੀ ਸੀ ਆਪਣੀ। ਅਫਸਰ ਨਾਮ ਨਹੀਂ ਸੀ ਕੱਟਦਾ, ਕਹਿੰਦਾ ਰਜਿਸਟਰ 'ਚ ਤੁਹਾਡਾ ਨਾਮ ਨਹੀਂ ਕੱਟਣਾ। ਤੇ ਬਾਬਾ ਕਰਮ ਸਿੰਘ ਜੀ ਨੇ ਉੱਥੇ ਕਿਹਾ ਵੀ ਜੇ ਨਾਮ ਨਹੀਂ ਕੱਟਣਾ ਤੇ ਮੇਰਾ ਨਾਮ ਹੈ ਹੀ ਨਹੀਂ। ਜਦੋਂ ਇੰਨਾ ਬਚਨ ਕੀਤਾ ਤੇ ਅਫਸਰ ਨੇ ਰਜਿਸਟਰ ਚੈੱਕ ਕੀਤੇ, ਨਾਮ ਹੈ ਹੀ ਨਹੀਂ ਸੀ। ਪ੍ਰਤੱਖ ਕਰਾਮਾਤ ਵਰਤ ਗਈ, ਪ੍ਰਤੱਖ ਚਮਤਕਾਰ। ਤੇ ਬਾਬਾ ਕਰਮ ਸਿੰਘ ਜੀ ਨੂੰ ਅਫਸਰਾਂ ਨੇ ਬੜੀਆਂ ਬੇਨਤੀਆਂ ਕੀਤੀਆਂ ਸੀ ਉਦੋਂ, ਪਰ ਮਹਾਂਪੁਰਸ਼ ਕਹਿਣ ਲੱਗੇ ਹੁਣ ਸੱਚੀ ਸਰਕਾਰ ਦੀ ਹੀ ਨੌਕਰੀ ਕਰਾਂਗੇ, ਇਹ ਝੂਠੀਆਂ ਸਰਕਾਰਾਂ ਦੀ ਨੌਕਰੀ ਨਹੀਂ ਕਰਨੀ। ਜਿਹਨੇ ਮੇਰੀ ਥਾਂ ਤੇ ਖੜ੍ਹ ਕੇ ਪਹਿਰਾ ਦਿੱਤਾ, ਸਾਰੀ ਜ਼ਿੰਦਗੀ ਉਹਦੇ ਵਾਸਤੇ ਲਾਵਾਂਗੇ, ਉਹਦੀ ਨੌਕਰੀ ਕਰਾਂਗੇ, ਉਹਦੀ ਜੌਬ ਕਰਾਂਗੇ। ਠੀਕ ਹੈ ਜੀ, ਭਾਵ ਕਿ ਪ੍ਰਤੱਖ ਕਰਾਮਾਤ।